ਯੂਕਰੇਨੀ ਹਮਲਿਆਂ ਨਾਲ ਰਾਤੋਂ ਰਾਤ ਹਿੱਲੇ ਰੂਸੀ ਸ਼ਹਿਰ ਦੇ ਮਾਸਕੋ ਤੇ 26 ਡਰੋਨ ਉਡਾਏ ਸਾਰੀ ਰਾਤ ਸਾਇਰਨ ਵੱਜਦੇ ਰਹੇ ਜੀਹਾਂ ਮਾਸਕੋ ਯੂਕਰੇਨ ਨੇ ਇੱਕ ਵਾਰ ਫਿਰ ਰੂਸੀ ਸ਼ਹਿਰਾਂ ਤੇ ਹਮਲਾ ਕੀਤਾ ਹੈ ਰੂਸੀ ਅਧਿਕਾਰੀਆਂ ਮੁਤਾਬਕ ਸ਼ਨੀਵਾਰ ਰਾਤ ਨੂੰ ਯੂਕਰੇਨ ਤੋਂ ਡਰੋਨ ਹਮਲੇ ਕੀਤੇ ਗਏ ਮਾਸਕੋ ਚ ਕਟੋ-ਕਟ 26 ਡਰੋਨ ਉਡਾਏ ਗਏ ਜਿਨ੍ਹਾਂ ਨੂੰ ਹਵਾ ਚ ਹੀ ਨਸ਼ਟ ਕਰ ਦਿੱਤਾ ਗਿਆ ਇਸ ਤਰ੍ਹਾਂ ਰਾਤ ਭਰ ਸਾਇਰਨ ਵਜਦੇ ਰਹੇ ਰੂਸੀ ਅਧਿਕਾਰੀਆਂ ਨੇ ਯੂਕਰੇਨ ਤੇ ਹਮਲਿਆਂ ਨੂੰ ਅਮਰੀਕਾ ਦੀ ਸਾਜ਼ਿਸ਼ ਦੱਸਿਆ ਹੈ ਰੂਸ ਨੇ ਦੋਸ਼ ਲਾਇਆ ਹੈ ਕਿ ਯੂਕਰੇਨ ਅਮਰੀਕਾ ਅਤੇ ਹੋਰ ਪੱਛਮੀ ਦੇਸ਼ਾਂ ਦੀ ਫੌਜਾਂ ਫੌਜੀ ਮਦਦ ਨਾਲ ਰੂਸ ਤੇ ਹਵਾਈ ਹਮਲੇ ਕਰ ਰਿਹਾ ਹੈ ਰੂਸੀ ਖੇਤਰੀ ਅਧਿਕਾਰੀਆਂ ਨੇ ਕਿਹਾ ਕਿ ਯੂਕਰੇਨ ਨੇ ਸ਼ਨੀਵਾਰ ਰਾਤ ਮਾਸਕੋ ਤੇ ਪੂਰੇ ਰੂਸ ਦੇ ਕਈ ਟੀਚਿਆਂ ਤੇ ਡਰੋਨ ਹਮਲੇ ਕੀਤੇ ਹਨ ਮਾਸਕੋ ਦੇ ਮੇਅਰ ਸਰਗੇਈ ਸੋਜਾਨੀ ਨੇ ਨੇ ਟੈਲੀਗ੍ਰਾਮ ਮੈਸੇਜਿੰਗ ਐਪ ਤੇ ਇੱਕ ਪੋਸਟ ਚ ਕਿਹਾ ਕਿ ਮਾਸਕੋ ਦੇ ਆਲੇ-ਦੁਆਲੇ ਦੇ ਖੇਤਰ ਚ ਕਈ ਡਰੋਨ ਹਮਲੇ ਹੋਏ ਨੇ ਕਿ ਡਰੋਨਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ ਕਿ ਖੇਤਰ ਦੇ ਗਵਰਨਰ ਅਲੇਗ ਜੈਂਡਰ ਬੋਗੋਮੋਜ ਨੇ ਕਿਹਾ ਕਿ ਰੂਸ ਦੇ ਦੱਖਣ-ਪੱਛਮ ਵਿੱਚ ਬ੍ਰਾਈਨਸਕ ਦੇ ਸਰਹੱਦੀ ਖੇਤਰ ਵਿੱਚ ਯੂਕਰੇਨ ਦੁਆਰਾ ਲਾਂਚ ਕੀਤੇ ਗਏ ਲਗਭਗ 26 ਡਰੋਨਾਂ ਨੂੰ ਨਸ਼ਟ ਕਰ ਦਿੱਤਾ ਗਿਆ ਹੈ ਵੋਰੋਨੇਜ ਖੇਤਰ ਵਿੱਚ 10 ਤੋਂ ਵੱਧ ਡਰੋਨ ਤਬਾਹ ਕਰ ਦਿੱਤੇ ਗਏ ਹਨ ਤੇ ਕਈ ਡਰੋਨ ਕੁਰਸਕ ਲਿਪਿਕਸ ਰਿਆਜਾਨ ਅਤੇ ਤੁਲਾ ਖੇਤਰਾ ਵਿੱਚ ਡੇਗ ਦਿੱਤੇ ਗਏ ਹਨ ਰਿਪੋਰਟਾਂ ਦੇ ਅਨੁਸਾਰ ਹਮਲਿਆਂ ਦੇ ਨਤੀਜੇ ਵਜੋਂ ਕੋਈ ਸੱਟ ਜਾਂ ਨੁਕਸਾਨ ਨਹੀਂ ਹੋਇਆ ਇਸ ਹਮਲੇ ਬਾਰੇ ਯੂਕਰੇਨ ਵੱਲੋਂ ਤੁਰੰਤ ਕੋਈ ਟਿੱਪਣੀ ਨਹੀਂ ਕੀਤੀ ਗਈ ਪਿਛਲੇ ਕੁਝ ਹਫ਼ਤਿਆਂ ਵਿੱਚ ਯੂਕਰੇਨ ਨੇ ਰੂਸ ਦੇ ਜਵਾਬੀ ਹਮਲੇ ਤੇਜ਼ ਕਰ ਦਿੱਤੇ ਹਨ ਰੂਸੀ ਸ਼ਹਿਰ ਕੁਰਸਕ ਤੇ 5 ਅਗਸਤ ਨੂੰ ਯੂਕਰੇਨ ਦੀ ਫੌਜ ਦਾ ਕਬਜ਼ਾ ਹੈ ਅਤੇ ਰੂਸੀ ਫੌਜ ਸ਼ਹਿਰ ਨੂੰ ਆਜ਼ਾਦ ਕਰਵਾਉਣ ਲਈ ਸੰਘਰਸ਼ ਕਰ ਰਹੀ ਹੈ ਕਿ ਵੇਜ ਕਠਿਤ ਤੌਰ ਤੇ ਰੂਸ ਤੇ ਹਮਲੇ ਤੇਜ਼ ਕਰ ਰਿਹਾ ਹੈ ਕਿਉਂਕਿ ਯੂਕਰੇਨ ਦਾ ਘਰੇਲੂ ਡਰੋਨ ਉਦਯੋਗ ਤੇਜ਼ੀ ਨਾਲ ਵੱਧ ਰਿਹਾ ਹੈ ਯੂਕਰੇਨ ਰੂਸ ਦੀ ਊਰਜਾ ਫੌਜ ਅਤੇ ਹਵਾਈ ਦੇ ਬੁਨਿਆਦੀ ਢਾਂਚੇ ਤੇ ਹਮਲਾ ਕਰ ਰਿਹਾ ਹੈ ਇਹ ਜਿਹੜੀਆਂ ਸੋਸ਼ਲ ਮੀਡੀਆ ਤੇ ਰਿਪੋਰਟਾਂ ਚੱਲਦੀਆਂ ਆਈਆਂ ਫਿਲਹਾਲ ਤੁਹਾਨੂੰ ਦੱਸ ਰਹੀਆਂ ਕਿ ਉੱਥੋਂ ਦੀ ਮਹਲਾਤਾ ਦੀ ਤਾਜ਼ਾ ਜਾਣਕਾਰੀ